ਪਹਿਲਗਾਮ ਦੀ ਜਿਹੜੀ ਮੰਦਭਾਗੀ ਘਟਨਾ ਵਾਪਰੀ ਹੈ, ਉਹਦੇ ਬਾਰੇ ਹੁਣ ਤੱਕ ਕਈ ਸਟੋਰੀਆਂ ਨੇ ਜਿਹੜੀਆਂ ਸਾਹਮਣੇ ਆ ਚੁੱਕੀਆਂ ਨੇ, ਪਰ ਇਹ ਜਿਹੜੀ ਖੇਡ ਹੈ, ਇਹ ਕਈ ਦਿਨ ਪਹਿਲਾਂ, ਕਈ ਮਹੀਨੇ ਪਹਿਲਾਂ ਲਾ ਲਈਏ ਜਾਂ ਇਹਦੀ ਸੋਚੀ ਸਮਝੀ ਜਿਹੜੀ ਪਲਾਨਿੰਗ ਉਹ ਚੱਲਦੀ ਹੁੰਦੀ ਹੈ। ਇੱਕ ਪਰਿਵਾਰ ਜਿਹੜਾ ਜਾਂਦਾ ਹੈ ਉੱਥੇ ਘੁੰਮਣ ਲਈ, ਜੋ ਕੁਝ ਉਹਨਾਂ ਨਾਲ ਵਾਪਰਦਾ ਹੈ। ਰਾਜਸਥਾਨ ਦੀ ਰਹਿਣ ਵਾਲੀ ਏਕਤਾ ਜੌਨਪੁਰ ਯੂਪੀ ਦੇ ਵਿੱਚ ਵਿਆਹੀ ਜਾਂਦੀ ਹੈ, ਉੱਥੇ ਪਹੁੰਚਦੀ ਹੈ ਤੇ ਉਹ ਆਪ ਪੜ੍ਹੀ ਲਿਖੀ ਹੁੰਦੀ ਹੈ, ਬੈਂਕ ਦੇ ਵਿੱਚ ਜੌਬ ਕਰਦੀ ਹੁੰਦੀ ਹੈ, ਮੈਨੇਜਰ ਹੁੰਦੀ ਹੈ ਬੈਂਕ ਦੇ ਵਿੱਚ, ਕਈ ਸਾਲ ਜੌਬ ਕਰਦੀ ਹੈ। ਉਦੋਂ ਬਾਅਦ ਉਹਦੇ ਕੁਝ ਹੈਲਥ ਇਸ਼ੂਜ਼ ਹੁੰਦੇ ਨੇ, ਸਿਹਤ ਠੀਕ ਨਹੀਂ ਹੁੰਦੀ, ਉਹਦੇ ਕਰਕੇ ਉਹਦੇ ਵੱਲੋਂ ਰਿਜ਼ਾਈਨ ਦੇ ਦਿੱਤਾ ਜਾਂਦਾ ਹੈ। ਹੁਣ ਇਹ ਜਿਹੜੀ ਏਕਤਾ ਹੁੰਦੀ ਹੈ, ਇਹ ਆਪਣੇ ਪਰਿਵਾਰ ਦੇ ਨਾਲ ਜਿਹੜਾ ਜੀਵਨ ਬਤੀਤ ਕਰਦੀ ਹੁੰਦੀ ਹੈ ਤੇ ਇਹਨਾਂ ਦੀ ਪਲਾਨਿੰਗ ਬਣਦੀ ਹੈ ਇਸੇ ਸਾਲ ਜਿਹੜੀ ਜੰਮੂ ਕਸ਼ਮੀਰ ਦੀ ਯਾਤਰਾ ਦੀ। ਹੁਣ ਕਈ ਲੋਕ ਤਿਆਰ ਹੁੰਦੇ ਨੇ, ਜਿਹੜੀ ਏਕਤਾ, ਉਹਨਾਂ ਦੇ ਹਸਬੈਂਡ, ਉਹਨਾਂ ਦੇ ਬੱਚੇ, ਏਕਤਾ ਦੇ ਭਰਾ ਤੇ ਹੋਰ ਵੀ ਫੈਮਿਲੀਜ਼ ਜਿਹੜੀਆਂ ਹੁੰਦੀਆਂ ਨੇ, ਇਹ ਇਕੱਠੇ ਜੰਮੂ ਕਸ਼ਮੀਰ ਦੀ ਯਾਤਰਾ ਲਈ ਤਿਆਰ ਹੁੰਦੇ ਨੇ ਤੇ ਸਾਰਾ ਪ੍ਰਬੰਧ ਕਰਕੇ 13 ਅਪ੍ਰੈਲ ਨੂੰ ਇਹ ਆਪਣੇ ਘਰੋਂ ਯਾਤਰਾ ਤੇ ਨਿਕਲਦੇ ਨੇ ਤੇ ਇਹ ਸਿੱਧੇ ਜਾਂਦੇ ਨੇ ਵੈਸ਼ਨੂ ਦੇਵੀ ਮੰਦਿਰ। ਉੱਥੇ ਦਰਸ਼ਨ ਕਰਨ ਤੋਂ ਬਾਅਦ 15 ਤਰੀਕ ਨੂੰ ਉੱਥੋਂ ਫ੍ਰੀ ਹੁੰਦੇ ਨੇ ਤੇ 16 ਤਰੀਕ ਨੂੰ ਸ਼੍ਰੀਨਗਰ ਪਹੁੰਚਦੇ ਨੇ ਕਰੀਬ ਰਾਤ ਦੇ 11 ਵਜੇ। 16 ਤਰੀਕ ਨੂੰ ਉੱਥੇ ਰੁਕਦੇ ਨੇ, 17 ਨੂੰ ਵੀ ਸ਼੍ਰੀਨਗਰ ਘੁੰਮਦੇ ਨੇ, 18 ਨੂੰ ਵੀ ਸ਼੍ਰੀਨਗਰ ਘੁੰਮਦੇ ਨੇ, 19 ਤਰੀਕ ਨੂੰ ਇਹ ਸੋਨਮਰਗ ਜਾਂਦੇ ਨੇ। ਉਸ ਤੋਂ ਬਾਅਦ 20 ਤਰੀਕ ਨੂੰ ਇਹ ਜਾਂਦੇ ਨੇ ਪਹਿਲਗਾਮ। ਉੱਥੇ ਜਦੋਂ ਪਹੁੰਚਦੇ ਨੇ ਨੀਚੇ, ਹੁਣ ਉੱਥੇ ਜਾ ਕੇ ਜਿਹੜੀ ਏਕਤਾ ਹੁੰਦੀ ਹੈ, ਇਹਦਾ ਕਹਿਣਾ ਹੁੰਦਾ ਹੈ ਵੀ ਜਦੋਂ ਉੱਥੇ ਜਾਈਦਾ, ਕੋਈ ਐਸਾ ਚੈਕਿੰਗ ਵਗੈਰਾ ਨਹੀਂ ਸੀ ਤੇ ਸਾਨੂੰ ਲੱਗਿਆ ਵੀ ਸਾਰਾ ਕੁਝ ਨਾਰਮਲ ਹੈ। ਹਾਲਾਂਕਿ ਜਿਹੜਾ ਬੰਦਾ ਉਸ ਏਰੀਏ ਦੇ ਵਿੱਚ ਜਾਂਦਾ, ਇੱਕ ਵਾਰੀ ਉਹਦੇ ਦਿਮਾਗ ਦੇ ਵਿੱਚ ਪੁਰਾਣੀਆਂ ਗੱਲਾਂ ਜ਼ਰੂਰ ਆਉਂਦੀਆਂ ਨੇ, ਪਰ ਹੁਣ ਜਦੋਂ ਜਾ ਕੇ ਦੇਖਦੀ ਹੈ, ਉੱਥੇ ਦੇਖਦੀ ਹੈ ਵੀ ਕੋਈ ਸਾਡੀ ਚੈਕਿੰਗ ਵਗੈਰਾ ਕੋਈ ਖਾਸ ਨਹੀਂ ਹੋਈ ਤੇ ਇਹਨਾਂ ਨੂੰ ਲੱਗਿਆ ਵੀ ਸਾਰਾ ਕੁਝ ਨਾਰਮਲ ਹੈ। ਉਸ ਤੋਂ ਬਾਅਦ ਹੁਣ ਉੱਪਰ ਜਾਣ ਲਈ, ਜਿੱਥੇ ਕਿਹਾ ਜਾਂਦਾ ਹੈ ਵੀ ਮਿਨੀ ਸਵਿਟਜ਼ਰਲੈਂਡ, ਜਿਹੜੀ ਪੂਰੀ ਵੈਲੀ ਹੁੰਦੀ ਹੈ, ਬਹੁਤ ਖੂਬਸੂਰਤ ਹੈ, ਲੋਕ ਉਹਨੂੰ ਦੇਖਣ ਜਾਂਦੇ ਨੇ। ਤੇ ਹੁਣ ਉੱਥੇ ਜਾਣ ਲਈ ਇਹ ਖੱਚਰਾਂ ਦਾ, ਜਿਹੜੇ ਖੱਚਰਾਂ ਨਾਲ ਜਾਂਦੇ ਨੇ ਉੱਤੇ, ਖੱਚਰਾਂ ਰਾਹੀਂ ਉਹਨਾਂ ਤੇ ਬੈਠ ਕੇ, ਕਿਉਂਕਿ ਬੰਦਾ ਇੰਨੀ ਉਚਾਈ ਤੱਕ ਨਹੀਂ ਜਾ ਸਕਦਾ ਕਈ ਤੁਰ ਕੇ, ਤੇ ਖੱਚਰਾਂ ਵਾਲਿਆਂ ਨਾਲ ਗੱਲਬਾਤ ਕੀਤੀ ਜਾਂਦੀ ਹੈ। ਉਹ ਖੱਚਰਾਂ ਵਾਲੇ ਜਿਹੜੇ ਹੁੰਦੇ ਨੇ, ਉਹ ਕਾਫੀ ਪੈਸੇ ਵੀ ਲੈਂਦੇ ਨੇ। ਚਲੋ, ਇਹਨਾਂ ਦੀ ਜੋ ਵੀ ਗੱਲਬਾਤ ਹੁੰਦੀ ਹੈ, ਹੁਣ ਇਹ 20 ਜਣਿਆਂ ਦਾ ਗਰੁੱਪ ਹੁੰਦਾ ਹੈ। ਜਦੋਂ ਇੱਧਰ ਨੂੰ ਚੱਲਦਾ, ਇਹ ਚੱਲਦਿਆਂ ਚੱਲਦਿਆਂ ਹੁਣ ਖੱਚਰ ਵਾਲੇ ਜਿਹੜੇ ਹੁੰਦੇ ਨੇ, ਉਹ ਨਾਲ ਪੈਦਲ ਚੱਲਦੇ ਹੁੰਦੇ ਨੇ, ਬਾਕੀ ਜਿਹੜੀਆਂ ਸਵਾਰੀਆਂ ਹੁੰਦੀਆਂ ਨੇ ਖੱਚਰਾਂ ਦੇ ਉੱਪਰ ਬੈਠੀਆਂ ਹੁੰਦੀਆਂ ਨੇ, ਕੁਝ ਪੈਦਲ ਚੱਲਦੇ ਹੁੰਦੇ ਨੇ। ਤੇ ਉਸੇ ਰਸਤੇ ਦੇ ਵਿੱਚ ਦੋ ਜਣੇ ਇਹਨਾਂ ਦੇ ਨਾਲ ਆ ਕੇ ਇਹਨਾਂ ਦੇ ਗਰੁੱਪ ਦੇ ਵਿੱਚ ਚੱਲਣਾ ਸ਼ੁਰੂ ਕਰ ਦਿੰਦੇ ਨੇ। ਹੁਣ ਇਹਨਾਂ ਨੂੰ ਇਹ ਲੱਗਦਾ ਵੀ ਜਿਹੜੇ ਖੱਚਰਾਂ ਵਾਲੇ ਨੇ ਇਹਨਾਂ ਦੇ ਨਾਲ ਨੇ, ਪਰ ਉਹ ਨਾ ਤਾਂ ਖੱਚਰਾਂ ਵਾਲੇ ਦੇ ਨਾਲ ਹੁੰਦੇ ਨੇ, ਨਾ ਉਹ ਖੱਚਰ ਵਾਲੇ ਜਿਹੜੇ ਹੁੰਦੇ ਨੇ ਉਹਨਾਂ ਨਾਲ ਕੋਈ ਗੱਲਬਾਤ ਕਰਦੇ, ਨਾ ਉਹ ਉਹਨਾਂ ਨਾਲ ਗੱਲਬਾਤ ਕਰਦੇ ਨੇ। ਹੁਣ ਇਹ ਨਾਲ ਤੁਰਦਿਆਂ ਤੁਰਦਿਆਂ ਜਿਹੜੀ ਏਕਤਾ ਹੁੰਦੀ ਹੈ, ਇਹ ਪੂਰੇ ਜਿਹੜਾ ਗਰੁੱਪ ਹੁੰਦਾ ਉਹਦੀ ਇੱਕ ਤਰ੍ਹਾਂ ਨਾਲ ਕਹਿ ਲਿਓ ਵੀ ਹੈੱਡ ਹੁੰਦੀ ਹੈ, ਕਿਉਂਕਿ ਆਪਾਂ ਜਦੋਂ ਕਿਤੇ ਇਕੱਠੇ ਜਾਂਦੇ ਹਾਂ ਤਾਂ ਇੱਕ ਜਣੇ ਨੂੰ ਸਾਰੀਆਂ ਜ਼ਿੰਮੇਵਾਰੀਆਂ ਸੌਂਪ ਦਿੱਤੀਆਂ ਜਾਂਦੀਆਂ ਨੇ, ਕਿਉਂਕਿ ਜੇ ਸਾਰਿਆਂ ਦਾ ਹੀ ਦਿਮਾਗ ਚੱਲੇਗਾ ਤਾਂ ਬੰਦਾ ਕਿਸੇ ਪਾਸੇ ਵੀ ਨਹੀਂ ਲੱਗਦਾ, ਕਹਾਣੀ ਜੀ ਸੈੱਟ ਬੈਠਦੀ ਨਹੀਂ। ਏਕਤਾ ਇੱਕ ਤਾਂ ਪਹਿਲਾਂ ਵੀ ਮੈਨੇਜਰ ਰਹੀ ਸੀ, ਮੈਨੇਜ ਕਰਨਾ ਆਉਂਦਾ ਸੀ, ਪੜ੍ਹੀ ਲਿਖੀ ਸੀ, ਤੇ ਸਾਰੇ ਇਹਨੂੰ ਹੀ ਆਪਣਾ ਜਿਹੜਾ ਉਸ ਸਮੇਂ ਕਹਿ ਲਈਏ ਵੀ ਗਰੁੱਪ ਦਾ ਹੈੱਡ ਬਣਾ ਦਿੰਦੇ ਨੇ। ਤੇ ਉਹਨਾਂ ਨੂੰ ਵੀ ਪਤਾ ਲੱਗਦਾ ਵੀ ਹੁਣ ਗੱਲਬਾਤ ਤੋਂ ਪਤਾ ਲੱਗ ਹੀ ਜਾਂਦਾ ਵੀ ਜੋ ਕੁਝ ਕਰ ਰਹੀ ਹੈ ਉਹ ਏਕਤਾ ਹੈ। ਤੇ ਇਹਦੇ ਕੋਲ ਇੱਕ ਸ਼ਖਸ ਜਿਹੜਾ ਆ ਕੇ ਇਹਦੇ ਨਾਲ ਗੱਲਬਾਤ ਸ਼ੁਰੂ ਕਰਦਾ ਹੈ, ਇਹ ਤੋਂ ਨਾਮ ਪੁੱਛਿਆ ਜਾਂਦਾ ਹੈ, ਪੁੱਛਿਆ ਜਾਂਦਾ ਵੀ ਤੁਸੀਂ ਕਿੱਥੋਂ ਆਏ ਹੋ, ਕਿੱਥੋਂ ਦੇ ਰਹਿਣ ਵਾਲੇ ਹੋ। ਤਾਂ ਏਕਤਾ ਦਾ ਕਹਿਣਾ ਹੁੰਦਾ ਵੀ ਮੈਂ ਰਾਜਸਥਾਨ ਦੀ ਰਹਿਣ ਵਾਲੀ ਹਾਂ। ਤੇ ਉਹ ਕਹਿੰਦਾ ਵੀ ਤੁਸੀਂ ਰਾਜਸਥਾਨ ਤੋਂ ਆਏ ਹੋ? ਤੇ ਏਕਤਾ ਦਾ ਕਹਿਣਾ ਹੁੰਦਾ ਵੀ ਨਹੀਂ, ਮੇਰਾ ਜਿਹੜਾ ਵਿਆਹ ਉਹ ਯੂਪੀ ਦੇ ਵਿੱਚ ਹੋਇਆ, ਜੌਨਪੁਰ ਦੇ ਵਿੱਚ, ਤੇ ਅਸੀਂ ਉੱਥੋਂ ਹੀ ਆਏ ਹਾਂ ਕਿਉਂਕਿ ਮੈਂ ਆਪਣੇ ਸਹੁਰੇ ਰਹਿੰਦੀ ਹਾਂ, ਅਸੀਂ ਉੱਥੋਂ ਆਏ ਹਾਂ। ਤਾਂ ਪੁੱਛਦਾ ਵੀ ਤੁਹਾਡਾ ਨਾਮ ਕੀ ਹੈ? ਤਾਂ ਉਹ ਗੱਲਾਂ ਗੱਲਾਂ ਦੇ ਵਿੱਚ ਦੱਸਦੀ ਹੈ ਮੇਰਾ ਨਾਮ ਏਕਤਾ ਹੈ। ਹੁਣ ਪੁੱਛਦਾ ਵੀ ਏਕਤਾ ਦੇ ਅੱਗੇ ਕੀ ਲਾਉਂਦੇ ਹੋ? ਫਿਰ ਉਹ ਸਿੱਧਾ ਸਵਾਲ ਕਰਦਾ ਜਿਹੜਾ ਕਿ ਅਕਸਰ ਆਮ ਆਪਾਂ ਆਪਣੀ ਰੂਟੀਨ ਦੀ ਜ਼ਿੰਦਗੀ ਦੇ ਵਿੱਚ ਕਿਸੇ ਨੂੰ ਵੀ ਨਹੀਂ ਕਰਦੇ, ਆਪਾਂ ਨੂੰ ਕੋਈ ਜਿਵੇਂ ਦਾ ਮਰਜ਼ੀ ਬੰਦਾ ਮਿਲੇ, ਕਿਉਂਕਿ ਇਹ ਸਵਾਲ ਕਰਨਾ ਕਿਸੇ ਨੂੰ ਬਣਦਾ ਵੀ ਨਹੀਂ। ਉਹ ਪੁੱਛਦਾ ਵੀ ਤੁਹਾਡਾ ਧਰਮ ਕੀ ਹੈ? ਉਹ ਥੋੜੀ ਜੀ ਅਸਹਿਜ ਹੁੰਦੀ ਹੈ, ਫਿਰ ਉਹ ਕਹਿੰਦੀ ਹੈ ਵੀ ਮੈਂ ਹਿੰਦੂ ਹਾਂ। ਤੇ ਉਹ ਜਿਹੜਾ ਹੁੰਦਾ ਸ਼ਖਸ ਗੱਲਾਂ ਕਰਦਾ ਹੁੰਦਾ, ਉਹਦਾ ਕਹਿਣਾ ਹੁੰਦਾ ਵੀ ਮੈਂ 11 ਸਾਲ ਟੀਚਰ ਰਿਹਾ। ਤੇ ਏਕਤਾ ਦਾ ਕਹਿਣਾ ਹੁੰਦਾ ਵੀ ਤੁਸੀਂ 11 ਸਾਲ ਟੀਚਰ ਰਹੇ ਹੋ, ਫਿਰ ਇਹ ਖੱਚਰਾਂ ਦਾ ਕੰਮ ਕਿਉਂ ਕਰ ਰਹੇ ਹੋ? ਉਹ ਕਹਿੰਦਾ ਨਹੀਂ, ਮੈਂ ਇਹਨਾਂ ਦੇ ਨਾਲ ਨਹੀਂ। ਤਾਂ ਏਕਤਾ ਵੀ ਮਹਿਸੂਸ ਕਰਦੀ ਹੈ ਵੀ ਹਾਂ, ਇਹਨਾਂ ਦੇ ਨਾਲ ਇਹਨਾਂ ਦੇ ਕੋਈ ਰਾਬਤਾ ਨਹੀਂ ਹੋ ਰਿਹਾ, ਕੋਈ ਗੱਲਬਾਤ ਨਹੀਂ, ਉਹ ਅੱਡ ਹੁੰਦੇ ਨੇ, ਇਹ ਅੱਡ ਹੁੰਦੇ ਨੇ ਦੋ ਜਣੇ। ਫਿਰ ਇਹ ਅੱਗੇ ਗੱਲ ਕਰਦਾ ਵੀ ਤੁਸੀਂ ਕਦੇ ਕੁਰਾਨ ਪੜ੍ਹੀ ਹੈ? ਹੁਣ ਇਹ ਬਿਲਕੁਲ ਹੀ ਇੱਕ ਉਲਟਾ ਸਵਾਲ ਸੀ। ਉਹਦਾ ਜਿਹੜਾ ਧਰਮ ਸੀ ਉਹ ਹਿੰਦੂ ਧਰਮ ਤੋਂ ਸੀ ਜੀ, ਕੁਰਾਨ ਹੈ ਉਹ ਮੁਸਲਿਮ ਧਰਮ ਦੇ ਵਿੱਚ। ਹਾਲਾਂਕਿ ਇਹ ਜਿਹੜੇ ਧਾਰਮਿਕ ਗ੍ਰੰਥ ਨੇ, ਪੜ੍ਹਨਾ ਜਾਂ ਪੜ੍ਹਾਉਣਾ ਕੋਈ ਵੀ ਪੜ੍ਹ ਸਕਦਾ, ਐਸੀ ਕੋਈ ਗੱਲ ਨਹੀਂ, ਪਰ ਇੱਕਦਮ ਜਿਹੜਾ ਐਸਾ ਸਵਾਲ ਕੀਤਾ ਗਿਆ ਤਾਂ ਏਕਤਾ ਜਿਹੜੀ ਹੁੰਦੀ ਹੈ ਹੋਰ ਅਸਹਿਜ ਹੋ ਜਾਂਦੀ ਹੈ, ਉਹਨਾਂ ਤੋਂ ਥੋੜੀ ਜਿਹੀ ਦੂਰੀ ਬਣਾਉਣ ਲੱਗ ਜਾਂਦੀ ਹੈ। ਪਰ ਏਕਤਾ ਦਾ ਕਹਿਣਾ ਹੁੰਦਾ ਵੀ ਨਹੀਂ, ਮੈਂ ਨਹੀਂ ਪੜ੍ਹੀ, ਕਿਉਂਕਿ ਮੈਨੂੰ ਹਿੰਦੀ ਤੇ ਇੰਗਲਿਸ਼ ਹੀ ਆਉਂਦੀ ਹੈ, ਮੈਨੂੰ ਉਰਦੂ ਭਾਸ਼ਾ ਨਹੀਂ ਆਉਂਦੀ, ਜਾਂ ਹੋਰ ਜਿਹੜੀ ਵੀ ਭਾਸ਼ਾ ਦੇ ਵਿੱਚ ਹੈ ਕੁਰਾਨ, ਮੈਨੂੰ ਹੋਰ ਕੋਈ ਭਾਸ਼ਾ ਨਹੀਂ ਆਉਂਦੀ। ਤਾਂ ਉਹਦਾ ਕਹਿਣਾ ਹੁੰਦਾ ਵੀ ਹਿੰਦੀ ਦੇ ਵਿੱਚ ਵੀ ਹੈ, ਤੁਸੀਂ ਹਿੰਦੀ ਦੇ ਵਿੱਚ ਵੀ ਪੜ੍ਹ ਸਕਦੇ ਹੋ। ਹੁਣ ਜਦੋਂ ਐਸੀਆਂ ਗੱਲਾਂ ਹੋਣ ਲੱਗ ਜਾਂਦੀਆਂ ਨੇ ਤਾਂ ਏਕਤਾ ਥੋੜੀ ਦੂਰੀ ਬਣਾਉਣ ਲੱਗ ਜਾਂਦੀ ਹੈ, ਪਰ ਉਹ ਜਿਹੜਾ ਬੰਦਾ ਹੁੰਦਾ ਉਹ ਇਹਨਾਂ ਤੋਂ ਦੂਰੀ ਨਹੀਂ ਬਣਾਉਂਦਾ, ਉਹ ਇਹਨਾਂ ਨਾਲ ਗੱਲਾਂ ਜਿਹੜੀਆਂ ਨੇ ਉਹ ਜਾਰੀ ਰੱਖਦਾ। ਫਿਰ ਉਹ ਆਪਣੇ ਇੱਕ ਫੋਨ ਕੱਢਦਾ, ਤਾਂ ਫੋਨ ਵੀ ਹੈਰਾਨੀ ਵਾਲੀ ਗੱਲ ਹੁੰਦੀ ਹੈ ਵੀ ਉਹ ਜੁੱਤੀ ਦੇ ਵਿੱਚੋਂ ਕੱਢਦਾ, ਇੱਕ ਕੀਪੈਡ ਵਾਲਾ ਫੋਨ ਹੁੰਦਾ, ਤੇ ਫੋਨ ਦੇ ਵਿੱਚ ਉਹ ਗੱਲ ਕਰਦਾ, ਥੋੜੀ ਜਿਹੀ ਪਰਾਂ ਜਾ ਕੇ ਕਰਦਾ ਵੀ ਉਹ ਜਿਹੜਾ ਏਕਤਾ ਨੂੰ ਸੁਣਦਾ। ਹੁਣ ਏਕਤਾ ਦੀਆਂ ਇੰਟਰਵਿਊ ਹੁੰਦੀਆਂ ਨੇ ਇੰਨੇ ਟੀਵੀ ਚੈਨਲਾਂ ਤੇ, ਤੇ ਏਕਤਾ ਦੇ ਕਹਿਣ ਦੇ ਮੁਤਾਬਿਕ ਉਹਦਾ ਕਹਿਣਾ ਹੁੰਦਾ ਵੀ ਉਹ ਫੋਨ ਤੇ ਕਿਸੇ ਨੂੰ ਕਹਿ ਰਿਹਾ ਹੁੰਦਾ ਵੀ ਗਰੁੱਪ ਆ ਗਿਆ, ਵੱਡਾ ਗਰੁੱਪ ਆ ਗਿਆ। ਹੁਣ ਜਦੋਂ ਇਹ ਸਾਰਾ ਕੁਝ ਸੁਣਦੀ ਹੈ ਤਾਂ ਉਹਨੂੰ ਥੋੜੀ ਥੋੜੀ ਸ਼ੰਕਾ ਜੀ ਤਾਂ ਹੋਣ ਲੱਗ ਜਾਂਦੀ ਹੈ। ਉਸ ਤੋਂ ਬਾਅਦ ਫਿਰ ਉਹ ਆ ਜਾਂਦਾ, ਇਹਨਾਂ ਦੇ ਨਾਲ ਗੱਲਾਂ ਕਰਨਾ ਸ਼ੁਰੂ ਕਰਦਾ। ਜਿਹੜੀ ਏਕਤਾ ਹੁੰਦੀ ਹੈ ਇਹਦੇ ਨਾਲ ਹੀ ਚੱਲਦਾ ਹੁੰਦਾ ਇਹਦਾ ਭਰਾ।
ਉਹਨੇ ਗਲ ਦੇ ਵਿੱਚ ਜਿਹੜੀ ਰੁਦਰਾਕਸ਼ ਦੀ ਮਾਲਾ ਉਹ ਪਾਈ ਹੁੰਦੀ ਹੈ। ਉਹ ਤੋਂ ਪੁੱਛਦਾ ਵੀ ਇਹ ਕੀ ਹੈ? ਉਹਦਾ ਕਹਿਣਾ ਹੁੰਦਾ ਵੀ ਇਹ ਰੁਦਰਾਕਸ਼ ਦੀ ਮਾਲਾ ਹੈ। ਕਹਿੰਦਾ ਇਹਦੇ ਨਾਲ ਕੀ ਹੁੰਦਾ, ਇਹਦੇ ਨਾਲ ਤੂੰ ਕਿਉਂ ਪਾਈ ਹੈ ਇਹ? ਉਹ ਕਹਿੰਦਾ ਵੀ ਮੈਨੂੰ ਇਹਦੇ ਨਾਲ ਐਨਰਜੀ ਮਿਲਦੀ ਹੈ, ਪੋਜ਼ਿਟਿਵ ਐਨਰਜੀ ਮਿਲਦੀ ਹੈ, ਮੈਨੂੰ ਵਧੀਆ ਲੱਗਦਾ। ਹਰ ਬੰਦੇ ਦੀ ਆਪਣੇ ਆਪਣੇ ਧਰਮ ਦੇ ਹਿਸਾਬ ਦੇ ਨਾਲ ਆਪਣੀ ਆਸਥਾ ਹੁੰਦੀ ਹੈ, ਕੋਈ ਕੁਝ ਵੀ ਕਰ ਸਕਦਾ ਤੇ ਇਹਦੇ ਬਾਰੇ ਕੋਈ ਵੀ ਕਿਸੇ ਨੂੰ ਸਵਾਲ ਵੀ ਨਹੀਂ ਕਰ ਸਕਦਾ। ਪਰ ਉਹ ਜਿਹੜਾ ਬੰਦਾ ਹੁੰਦਾ ਫਿਰ ਫੋਨ ਕਰਦਾ ਤੇ ਉਹਦਾ ਕਹਿਣਾ ਹੁੰਦਾ ਵੀ ਬ੍ਰੇਕ ਫੇਲ ਹੋ ਗਈ। ਹੁਣ ਕਿਹਨੂੰ ਕਹਿ ਰਿਹਾ, ਕੀ ਕਹਿ ਰਿਹਾ ਤੇ ਇਹ ਬ੍ਰੇਕਾਂ ਦਾ ਕੀ ਮਤਲਬ ਹੈ? ਇਹ ਕੰਮ ਜਿਹੜਾ ਸਾਰਾ ਹੁਣ ਹੋ ਸਕਦਾ ਵੀ ਕੋਈ ਕੋਡ ਵਰਡ ਹੋਵੇ ਤੇ ਇਹ ਜਿਹੜਾ ਕੰਮ ਹੈ ਜਾਂ ਕੋਡ ਵਰਡ ਜਾਂ ਉਹਨਾਂ ਤੱਕ ਪਹੁੰਚਣਾ ਜਾਂ ਕੋਡ ਵਰਡ ਦਾ ਮਤਲਬ ਕੱਢਣਾ, ਇਹ ਸਾਰਾ ਸੁਰੱਖਿਆ ਜਿਹੜੀਆਂ ਏਜੰਸੀਆਂ ਨੇ ਉਹੀ ਕੱਢ ਸਕਦੀਆਂ ਨੇ। ਉਸ ਤੋਂ ਬਾਅਦ ਹੁਣ ਇਹ ਅੱਗੇ ਚੱਲਦੇ ਚੱਲਦੇ ਉਹਨੂੰ ਪੁੱਛਣ ਲੱਗ ਜਾਂਦਾ। ਫਿਰ ਇਹਦਾ ਉਹਨਾਂ ਨੂੰ ਕਹਿਣਾ ਹੁੰਦਾ ਵੀ ਤੁਸੀਂ ਅਮਰਨਾਥ ਦੀ ਯਾਤਰਾ ਤੇ ਜ਼ਰੂਰ ਆਇਓ ਤੇ ਤੁਸੀਂ ਸਾਡੇ ਨਾਲ ਮਿਲਿਓ, ਅਸੀਂ ਤੁਹਾਨੂੰ ਰਜਿਸਟ੍ਰੇਸ਼ਨ ਕਰਾਉਣ ਦੀ ਲੋੜ ਨਹੀਂ, ਅਸੀਂ ਤੁਹਾਨੂੰ ਵੈਸੇ ਹੀ ਲੈ ਜਾਵਾਂਗੇ। ਉਹ ਕਹਿੰਦੀ ਵੀ ਅਸੀਂ ਤੁਹਾਡੇ ਤੋਂ ਰਜਿਸਟ੍ਰੇਸ਼ਨ ਕਿਉਂ ਕਰਾਈਏ? ਕਹਿੰਦਾ ਵੀ ਅਸੀਂ ਰਜਿਸਟ੍ਰੇਸ਼ਨ ਫ੍ਰੀ ਦੇ ਵਿੱਚ ਕਰਾਂਗੇ ਤੇ ਅਸੀਂ ਤੁਹਾਨੂੰ, ਇੱਥੇ ਬਹੁਤ ਭੀੜ ਹੁੰਦੀ ਹੈ, ਅਸੀਂ ਵੈਸੇ ਤੁਹਾਨੂੰ ਸਿੱਧੇ ਅਮਰਨਾਥ ਦੀ ਯਾਤਰਾ ਤੇ ਲੈ ਜਾਵਾਂਗੇ। ਹੁਣ ਜਦੋਂ ਸਾਰਾ ਕੁਝ ਹੁੰਦਾ ਤੇ ਇੱਥੇ ਫਿਰ ਇੱਕ ਗੱਲ ਹੋਰ ਜਿਹੜੀ ਹੁੰਦੀ ਹੈ, ਜਿਹੜੇ ਖੱਚਰਾਂ ਵਾਲੇ ਹੁੰਦੇ ਨੇ ਉਹ ਬਿਲਕੁਲ ਉਹਦੇ ਨੇੜੇ ਜਾ ਕੇ ਜਿਹੜੀ ਏਕਤਾ ਹੁੰਦੀ ਹੈ ਉਹਦੇ ਕੰਨ ਦੇ ਵਿੱਚ ਕਹਿੰਦੇ ਨੇ ਵੀ ਤੁਸੀਂ ਅੱਗੇ ਨਾ ਜਾਓ, ਤੁਸੀਂ ਇੱਥੋਂ ਵਾਪਸ ਚਲੇ ਜਾਓ, ਇੱਥੇ ਜ਼ਰੂਰ ਕੋਈ ਘਟਨਾ ਵਾਪਰਨ ਵਾਲੀ ਹੈ, ਜ਼ਰੂਰ ਕੋਈ ਗੜਬੜ ਲੱਗਦੀ ਹੈ ਤੇ ਤੁਸੀਂ ਵਾਪਸ ਚਲੇ ਜਾਓ। ਹੁਣ ਜਦੋਂ ਇਹ ਗੱਲ ਉਹਨੂੰ ਪਤਾ ਲੱਗਦੀ ਹੈ, ਇਹ ਉਹਦੇ ਕੰਨ ਦੇ ਵਿੱਚ ਬਹੁਤ ਹੌਲੇ ਤਰੀਕੇ ਨਾਲ ਕਿਹਾ ਜਾਂਦਾ ਹੈ ਤੇ ਹੁਣ ਏਕਤਾ ਵੀ ਜਿਹੜੀ ਹੈ ਆਪਣੇ ਗਰੁੱਪ ਨੂੰ ਇਸ਼ਾਰੇ ਕਰਨੇ ਸ਼ੁਰੂ ਕਰਦੀ ਹੈ। ਏਕਤਾ ਉਹਨਾਂ ਦੀ ਗੱਲ ਉੱਥੇ ਸਮਝਦੀ ਹੈ ਵੀ ਜ਼ਰੂਰ ਕੋਈ ਗੜਬੜ ਹੈ ਤੇ ਉਹਨਾਂ ਦਾ ਕਹਿਣਾ ਹੁੰਦਾ, ਜਿਹੜੇ ਨਾਲ ਦੂਜਾ ਬੰਦਾ ਹੁੰਦਾ ਜਿਹੜਾ ਵਾਰ-ਵਾਰ ਤੁਹਾਨੂੰ ਸਕਰੀਨ ਦੇ ਵਿੱਚ ਫੋਟੋ ਤੇ ਦਿਖ ਰਿਹਾ, ਉਹ ਪੁੱਛਦਾ ਵੀ ਤੁਹਾਡਾ ਪਤੀ ਕੌਣ ਹੈ, ਤੁਹਾਡੇ ਬੱਚੇ ਕਿਹੜੇ ਨੇ, ਇਹ ਸਾਰੀ ਜਾਣਕਾਰੀ ਉਹ ਤੋਂ ਲਈ ਜਾਂਦੀ ਹੈ। ਪਰ ਏਕਤਾ ਉਹਨੂੰ ਨਹੀਂ ਦੱਸਦੀ ਕਿਉਂਕਿ ਗਰੁੱਪ ਦੇ ਵਿੱਚ ਵੀ ਉਹਦਾ ਪਤੀ ਕਿਹੜਾ ਤੇ ਉਹਦੇ ਬੱਚੇ ਕਿਹੜੇ ਨੇ। ਹੁਣ ਏਕਤਾ ਵੀ ਇੱਥੇ ਕਿਤੇ ਨਾ ਕਿਤੇ ਘਬਰਾ ਵੀ ਜਾਂਦੀ ਹੈ, ਪਰ ਸਮਝਦਾਰੀ ਉੱਥੇ ਇਹ ਵਿਖਾਉਂਦੀ ਹੈ ਵੀ ਆਪਣੇ ਗਰੁੱਪ ਨੂੰ ਉੱਥੋਂ ਵਾਪਸ ਚੱਲਣ ਲਈ ਕਹਿੰਦੀ ਹੈ। ਪਰ ਗਰੁੱਪ ਵੀ ਜਿਹੜਾ ਹੁੰਦਾ ਉਹ ਵੀ ਉਹਦੀ ਗੱਲ ਮੰਨਦਾ। ਹਾਲਾਂਕਿ ਜਿਹੜੇ ਖੱਚਰਾਂ ਵਾਲੇ ਸੀ ਉਹਨਾਂ ਨੇ ਕਾਫੀ ਮੋਟੀ ਰਕਮ ਲਈ ਹੁੰਦੀ ਹੈ ਉੱਥੋਂ ਤੱਕ ਪਹੁੰਚਾਉਣ ਲਈ ਤੇ ਉਹਨਾਂ ਨੂੰ ਵਾਪਸ ਕਰਕੇ ਉਹਨਾਂ ਦਾ ਵੀ ਨੁਕਸਾਨ ਸੀ ਵੀ ਜਿਹੜੀ ਇਹ ਰਕਮ ਸੀ ਉਹਨਾਂ ਨੂੰ ਵਾਪਸ ਕਰਨੀ ਪੈਣੀ ਸੀ। ਕੋਈ ਵੀ ਖੱਚਰ ਵਾਲਾ ਨਹੀਂ ਚਾਹੇਗਾ ਵੀ ਉਹਦੀ ਸਵਾਰੀ ਅੱਧ ਵਿਚਕਾਰ ਰਸਤੇ ਦੇ ਜਾਂ ਉਹਨੂੰ ਵਾਪਸ ਛੱਡਣੀ ਪਵੇ ਜਾਂ ਉਹਨੂੰ ਉੱਥੇ ਉਤਾਰਨਾ ਪਵੇ, ਤਾਂ ਉਹ ਕਹਿੰਦਾ ਵੀ ਤੁਸੀਂ ਵਾਪਸ ਜਾਓ, ਤੁਸੀਂ ਅੱਗੇ ਨਾ ਜਾਓ। ਹੁਣ ਗਰੁੱਪ ਜਿਹੜਾ ਵਾਪਸ ਮੁੜਨ ਲਈ ਉਹ ਤਿਆਰ ਹੋ ਜਾਂਦਾ। ਜਿਵੇਂ ਹੀ ਇਹ ਗਰੁੱਪ ਵਾਪਸ ਮੁੜਨ ਲਈ ਤਿਆਰ ਹੁੰਦਾ ਤਾਂ ਉਸੇ ਸ਼ਖਸ ਵੱਲੋਂ ਫਿਰ ਕਿਸੇ ਨੂੰ ਫੋਨ ਲਾਇਆ ਜਾਂਦਾ ਤੇ ਉਹ ਕਹਿੰਦਾ ਉਹਨੂੰ ਵੀ ਮੈਂ 35 ਗੰਨਾਂ ਜਿਹੜੀਆਂ ਨੇ ਉਹ ਘਾਟੀ ਦੇ ਵਿੱਚ ਪਹੁੰਚਾ ਦਿੱਤੀਆਂ ਨੇ। ਹੁਣ ਜਦੋਂ ਇਹ ਗੱਲ ਸੁਣਦੇ ਨੇ, ਓਪਨਲੀ ਉਹ ਕਹਿੰਦਾ ਹੁੰਦਾ, ਹੁਣ ਇਹ ਗੱਲਾਂ ਸੁਣਦੇ ਨੇ ਤਾਂ ਹੋਰ ਸਾਰੇ ਡਰ ਜਾਂਦੇ ਨੇ।
ਤੇ ਇੱਕ ਉਹ ਬੰਦੇ ਦੇ ਦਿਮਾਗ ਦੇ ਵਿੱਚ ਇਹ ਵੀ ਹੁੰਦਾ, ਉਹ ਇੰਨੀ ਓਪਨਲੀ ਤਾਂ ਕਹਿ ਰਿਹਾ ਹੁੰਦਾ ਵੀ ਉੱਥੇ ਕੋਈ ਵੀ ਨਾ ਤਾਂ ਪੁਲਿਸ ਵਾਲਾ ਤੇ ਨਾ ਹੀ ਕੋਈ ਆਰਮੀ ਦੀ ਮੂਵਮੈਂਟ ਹੁੰਦੀ ਹੈ। ਹੁਣ ਆਰਮੀ ਨੂੰ ਵੀ ਉੱਥੇ ਪਹੁੰਚਣ ਲਈ, ਕਿਉਂਕਿ ਆਰਮੀ ਦਾ ਆਪਣਾ ਤਾਮ-ਜਾਮ, ਕਿਉਂਕਿ ਇਹ ਤਾਂ ਹੈ ਨਹੀਂ ਵੀ ਫਟਾਫਟ ਆ ਜਾਣਗੇ, ਉਹਨਾਂ ਦੇ ਟੈਂਕ ਵਗੈਰਾ ਜਿੰਨਾ ਕੁਝ ਤਾਮਜਾਮ ਆਪਾਂ ਨੂੰ ਪਤਾ ਹੈ ਵੀ ਆਰਮੀ ਦਾ ਹੁੰਦਾ, ਉਹਨਾਂ ਨੂੰ ਉੱਥੇ ਪਹੁੰਚਣ ਲੱਗਿਆਂ ਵੀ ਟਾਈਮ ਲੱਗੇਗਾ। ਤਾਂ ਉਹਨੂੰ ਪਤਾ ਵੀ ਹੁਣ ਛੇਤੀ ਆਰਮੀ ਇੱਥੇ ਨਹੀਂ ਆ ਸਕਦੀ, ਕਿਸੇ ਦੀ ਸਪੋਰਟ ਵਾਸਤੇ ਵੀ ਇੱਥੇ ਕੁਝ ਵੀ ਨਹੀਂ ਆ ਸਕਦਾ, ਅਸੀਂ ਇੱਥੇ ਜੋ ਮਰਜ਼ੀ ਕਰ ਸਕਦੇ ਹਾਂ। ਤਾਂ ਓਪਨਲੀ ਫੋਨ ਦੇ ਉੱਤੇ ਉਹ ਸਾਰਿਆਂ ਦੇ ਸਾਹਮਣੇ ਕਹਿ ਰਿਹਾ ਹੁੰਦਾ ਵੀ ਮੈਂ 35 ਗੰਨਾਂ ਘਾਟੀ ਦੇ ਵਿੱਚ ਪਹੁੰਚਾ ਚੁੱਕਿਆ। ਹੁਣ ਜਦੋਂ ਸਾਰਾ ਕੁਝ ਸੁਣਦੇ ਨੇ ਤਾਂ ਹੋਰ ਡਰਦੇ ਨੇ। ਇਹ ਸਾਰੇ ਮੁੜਨ ਲਈ ਜਦੋਂ ਵਾਪਸ ਤਿਆਰ ਹੁੰਦੇ ਨੇ, ਮੁੜਦੇ ਨੇ ਉੱਥੋਂ, ਉਹ ਬੰਦੇ ਇਹਨਾਂ ਨਾਲ ਬਹਿਸ ਕਰਨੀ ਸ਼ੁਰੂ ਕਰਦੇ ਨੇ ਤੇ ਉੱਥੋਂ ਬਹਿਸ ਦੀਆਂ ਇਹਦੀਆਂ ਵੀਡੀਓ ਵੀ ਜਾਰੀ ਹੁੰਦੀਆਂ ਨੇ, ਕਿਉਂਕਿ ਉੱਥੇ ਜਿਹੜੀ ਹੈ ਰੇਂਜ ਉਹ ਹੁੰਦੀ ਨਹੀਂ, ਤੇ ਇਹ ਉਹਨਾਂ ਦੀ ਵੀਡੀਓ ਬਣਾਉਣੀਆਂ ਸ਼ੁਰੂ ਕਰਦੇ ਨੇ। ਇਹ ਦਿਖਾਉਂਦੇ ਨੇ ਵੀ ਅਸੀਂ ਤੁਹਾਡੀ ਲਾਈਵ ਜਿਹੜੀ ਉਹ ਵੀਡੀਓ ਬਣਾ ਰਹੇ ਹਾਂ। ਹਾਲਾਂਕਿ ਉੱਥੇ ਰੇਂਜ ਤਾਂ ਬਿਲਕੁਲ ਹੈ ਹੀ ਨਹੀਂ ਸੀ, ਪਰ ਇਹਨਾਂ ਦੀਆਂ ਵੀਡੀਓ ਬਣਾ ਲਿੱਤੀਆਂ ਜਾਂਦੀਆਂ ਨੇ, ਉਹਨਾਂ ਦੀਆਂ ਫੋਟੋਆਂ ਖਿੱਚੀਆਂ ਜਾਂਦੀਆਂ ਨੇ। ਉਹ ਦੋ ਜਣੇ ਨੇ ਜਿਹੜੇ ਉਹ ਕੈਮਰਿਆਂ ਦੇ ਵਿੱਚ ਕੈਦ ਹੁੰਦੇ ਨੇ। ਫਿਰ ਉਹਦੇ ਵੱਲੋਂ ਫੋਨ ਕੀਤਾ ਜਾਂਦਾ ਉਸੇ ਸ਼ਖਸ ਵੱਲੋਂ, ਫਿਰ ਕਿਸੇ ਨੂੰ ਕਿਹਾ ਜਾਂਦਾ ਵੀ ਬ੍ਰੇਕਾਂ ਫੇਲ ਨਹੀਂ ਹੋਈਆਂ। ਹੁਣ ਇਹ ਸਾਰੇ ਦਾ ਕੀ ਸੀ ਚੱਕਰ, ਕੀ ਲੈਣ ਦੇਣ ਸੀ ਜਾਂ ਕੀ ਕੋਡ ਵਰਡ ਸੀ, ਇਹ ਤਾਂ ਜਾਂ ਉਹ ਜਾਣਦਾ ਸੀ ਤੇ ਜਾਂ ਹੁਣ ਸੁਰੱਖਿਆ ਏਜੰਸੀਆਂ ਉੱਥੋਂ ਤੱਕ ਪਹੁੰਚਣਗੀਆਂ ਤੇ ਉਹੀ ਪਤਾ ਲਵਾਉਣਗੀਆਂ ਵੀ ਇਹਦਾ ਸਾਰੇ ਦਾ ਮਤਲਬ ਕੀ ਸੀ। ਜਦੋਂ ਉੱਥੋਂ ਵਾਪਸ ਆਉਣ ਦੀ ਕੋਸ਼ਿਸ਼ ਕਰਦੇ ਨੇ, ਇਹਨਾਂ ਦੇ ਵਿੱਚ ਫਿਰ ਕਾਫੀ ਬਹਿਸ ਵੀ ਹੁੰਦੀ ਹੈ, ਧੱਕਾ ਮੁੱਕੀ ਵੀ ਹੁੰਦੇ ਨੇ। ਏਕਤਾ ਦਾ ਕਹਿਣਾ ਹੁੰਦਾ ਵੀ ਉੱਥੇ ਹੱਥ ਵੀ ਚੱਕਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਫਿਰ ਵੀ ਇਹ ਕਿਸੇ ਤਰੀਕੇ ਦੇ ਨਾਲ ਗਰੁੱਪ ਉੱਥੋਂ ਵਾਪਸ ਆਉਂਦਾ। ਤੇ ਜਿਹੜੇ ਹੋਰ ਗਰੁੱਪ ਹੁੰਦੇ ਨੇ ਛੋਟੇ-ਮੋਟੇ, ਕੋਈ ਦੋ ਦਾ ਜਾ ਰਿਹਾ ਹੁੰਦਾ ਜਾਂ ਹਸਬੈਂਡ ਵਾਈਫ, ਜਾਂ ਕੋਈ ਤਿੰਨ ਦਾ ਗਰੁੱਪ ਹੁੰਦਾ, ਕੋਈ ਚਾਰ ਦਾ ਹੁੰਦਾ, ਪਰ ਇਹ ਗਰੁੱਪ ਜਿਹੜਾ ਹੁੰਦਾ ਇਹ 20 ਦਾ ਹੁੰਦਾ। ਹੁਣ ਉਹਦੇ ਵੱਲੋਂ ਪਹਿਲਾਂ ਹੀ ਫੋਨ ਕਰਕੇ ਕਿਹਾ ਵੀ ਗਿਆ ਸੀ ਵੀ ਵੱਡਾ ਗਰੁੱਪ ਆ ਗਿਆ, ਵੱਡਾ ਗਰੁੱਪ ਆ ਗਿਆ। ਤਾਂ ਏਕਤਾ ਕਹਿੰਦੀ ਹੈ ਵੀ ਮੈਂ ਵਾਪਸ ਜਾਂਦੇ ਹੋਏ ਲੋਕਾਂ ਨੂੰ ਅਪੀਲ ਵੀ ਕੀਤੀ ਵੀ ਅੱਗੇ ਨਾ ਜਾਓ, ਅੱਗੇ ਖਤਰਾ ਹੈ, ਪਰ ਕਿਸੇ ਨੇ ਉਹਦੀ ਗੱਲ ਨਹੀਂ ਸੁਣੀ, ਉਹ ਗੱਲ ਤੇ ਧਿਆਨ ਨਹੀਂ ਦਿੱਤਾ ਗਿਆ। ਹਾਲਾਂਕਿ ਇਹ ਗਰੁੱਪ ਜਿਹੜਾ ਇਹ ਵਾਪਸ ਆ ਜਾਂਦਾ। ਹੁਣ ਜਿਹੜੀ ਇਹ ਸਾਰੀ ਘਟਨਾ ਹੁੰਦੀ ਹੈ ਇਹ 20 ਅਪ੍ਰੈਲ ਦੀ ਹੁੰਦੀ ਹੈ ਤੇ ਇਹ ਗਰੁੱਪ ਵਾਪਸ ਪਤਨੀਟੌਪ ਪਹੁੰਚਦਾ ਤੇ ਉੱਥੇ 22 ਤਰੀਕ ਨੂੰ ਇਹਨਾਂ ਨੂੰ ਸੂਚਨਾ ਮਿਲਦੀ ਹੈ, ਇਹਨਾਂ ਨੂੰ ਪਤਾ ਲੱਗਦਾ ਵੀ ਉੱਥੇ ਜਿਹੜਾ ਅਟੈਕ ਹੋਇਆ ਤੇ ਕਈ ਬੇਕਸੂਰ ਲੋਕਾਂ ਦੀਆਂ ਜਾਨਾਂ ਚਲੀਆਂ ਗਈਆਂ। ਤਾਂ ਆਪਣੇ ਆਪ ਨੂੰ ਕਿਤੇ ਨਾ ਕਿਤੇ ਖੁਸ਼ਕਿਸਮਤ ਵੀ ਸਮਝਦੇ ਨੇ ਵੀ ਇਹ ਸੇਫ ਵਾਪਸ ਆ ਗਏ, ਪਰ ਉੱਥੇ ਬੇਕਸੂਰ ਲੋਕਾਂ ਦੀ ਜਾਨ ਵੀ ਚਲੀ ਗਈ। ਹਾਂ, ਜੇ ਇਹਨਾਂ ਨੂੰ ਪਤਾ ਲੱਗਿਆ, ਇਹਨਾਂ ਨੂੰ ਸ਼ੱਕ ਹੋਇਆ, ਇਹਨਾਂ ਨੇ ਆਪਣੀ ਜਾਨ ਤਾਂ ਬਚਾਈ, ਪਰ ਕਿਤੇ ਨਾ ਕਿਤੇ ਕਮੀਆਂ ਰਹਿ ਗਈਆਂ। ਇਹਨਾਂ ਨੇ ਜਿਹੜੀ ਉਹ ਜਾਣਕਾਰੀ ਸੀ ਅੱਗੇ ਪਾਸ ਆਊਟ ਨਹੀਂ ਕੀਤੀ। ਅੱਗੇ ਕੀਤੀ ਹੁੰਦੀ ਤਾਂ ਸ਼ਾਇਦ ਹੋ ਸਕਦਾ ਜਿਹੜੀਆਂ ਇਹ ਜ਼ਿੰਦਗੀਆਂ ਵੀ ਬਚ ਜਾਂਦੀਆਂ। ਪਰ ਜਿਹੜੇ ਆਤੰਕਵਾਦੀ ਸੀ ਖੁੱਲ੍ਹਾ ਉਸ ਘਾਟੀ ਦੇ ਵਿੱਚ ਘੁੰਮ ਰਹੇ ਸੀ, ਉਹਨਾਂ ਨੂੰ ਪਤਾ ਸੀ ਵੀ ਇੱਥੇ ਅਸੀਂ ਕੁਝ ਵੀ ਕਰ ਸਕਦੇ ਹਾਂ, ਕਿਉਂਕਿ ਉੱਥੇ ਸੁਰੱਖਿਆ ਦੇ ਪੂਰੇ ਇੰਤਜ਼ਾਮ ਨਹੀਂ ਸੀ ਤੇ ਉਹਨਾਂ ਨੂੰ ਪਤਾ ਸੀ ਵੀ ਇੱਥੇ ਜਿਹੜੀ ਫੌਜ ਹੈ ਉਹ ਛੇਤੀ ਨਹੀਂ ਪਹੁੰਚ ਸਕਦੀ। ਤੇ ਅਕਸਰ ਆਪਾਂ ਕਹਿ ਦਿੰਦੇ ਹਾਂ ਵੀ ਇਹਨਾਂ ਦੀ ਇੰਨੀ ਲਿਖੀ ਸੀ ਜਾਂ ਇਹਦੀ ਕਿਸਮਤ ਦੇ ਵਿੱਚ ਮੌਤ ਐਵੇਂ ਲਿਖੀ ਸੀ।
ਪਰ ਜੇ ਸਮਝਦਾਰੀ, ਰੱਬ ਨੇ ਦਿਮਾਗ ਦਿੱਤਾ, ਜੇ ਸਮਝਦਾਰੀ ਵਰਤੀ ਜਾਏ ਤਾਂ ਜੇ ਉਹਦੇ ਅਨੁਸਾਰ ਸੋਚਿਆ ਜਾਏ ਜਾਂ ਉਹਦੀ ਗੱਲ ਮੰਨੀ ਜਾਂਦੀ ਤਾਂ ਨਤੀਜੇ ਹੋਰ ਵੀ ਹੋ ਸਕਦੇ ਸੀ। ਹਮੇਸ਼ਾ ਜਦੋਂ ਆਪਾਂ ਇਹੋ ਜਿਹੀ ਜਗ੍ਹਾ ਤੇ ਕਿਤੇ ਵੀ ਘੁੰਮਣ ਜਾਂਦੇ ਹਾਂ ਤਾਂ ਛੋਟੀ ਤੋਂ ਛੋਟੀ ਗੱਲ ਤੇ ਧਿਆਨ ਦੇਣਾ ਚਾਹੀਦਾ। ਜਿਨ੍ਹਾਂ ਨੇ ਸੁਣਿਆ ਸੀ ਏਕਤਾ ਨੂੰ, ਕਹਿੰਦੇ ਵੀ ਇੱਥੇ ਖਤਰਾ ਹੈ, ਸ਼ਾਇਦ ਉਹ ਗੱਲ ਮੰਨ ਜਾਂਦੇ ਤਾਂ ਹੋ ਸਕਦਾ ਹੈ ਉਹ ਇਹ ਘਟਨਾ ਤੋਂ ਬਚ ਜਾਂਦੇ, ਪਰ ਕਿਸੇ ਨੇ ਗੱਲ ਨਹੀਂ ਸੁਣੀ। ਉਮੀਦ ਇਹ ਕਰਦੇ ਹਾਂ ਵੀ ਹੁਣ ਜਿਹੜੀ ਇੰਡੀਆ ਗੌਰਮੈਂਟ ਤੇ ਇੰਡੀਅਨ ਫੌਜ, ਇੰਡੀਅਨ ਆਰਮੀ ਉਹਨਾਂ ਆਤੰਕਵਾਦੀਆਂ ਤੱਕ ਪਹੁੰਚੇਗੀ ਤੇ ਉਹਨਾਂ ਨੇ ਜੋ ਕੁਝ ਕੀਤਾ ਉਹਨਾਂ ਨੂੰ ਉਹਨਾਂ ਦੀ ਬਣਦੀ ਸਜ਼ਾ ਵੀ ਦੇਵੇਗੀ। ਪਰ ਉਦੋਂ ਤੱਕ ਕਈ ਜਾਨਾਂ ਜਿਹੜੀਆਂ ਨੇ ਉਹ ਚਲੀਆਂ ਗਈਆਂ। ਮਿਲਾਂਗੇ ਕਿਸੇ ਹੋਰ ਸਟੋਰੀ ਦੇ ਵਿੱਚ, ਉਦੋਂ ਤੱਕ ਲਈ ਸਤਿ ਸ੍ਰੀ ਅਕਾਲ।